ਅੱਜ ਬਣਾਉਣ ਜਾ ਰਹੇ ਹਾਂ ਜੀ ਆਪਾਂ ਮੱਕੀ ਦੀ ਮੇਥਿਆਂ ਵਾਲੀ ਰੋਟੀ। ਇਹਦੇ ਲਈ ਆਪਾਂ ਮੇਥਰਿਆਂ ਦੇ ਵਿੱਚੋਂ ਜਿਹੜੇ ਡੰਡਲ ਨੇ ਉਹ ਵੱਖਰੇ ਕੱਢ ਲਏ ਨੇ ਤੇ ਆਪਾਂ ਇਹਦੇ ਵਿੱਚ ਸਿਰਫ ਪੱਤੇ ਪੱਤੇ ਹੀ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਆਪਾਂ ਖੁੱਲ੍ਹੇ ਪਾਣੀ 'ਚ ਇਹਨਾਂ ਮੇਥਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਹੈ। ਇਸ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਲ ਮਲ ਕੇ ਇਸ ਨੂੰ ਧੋਣਾ ਤਾਂ ਜੋ ਚੰਗੀ ਤਰ੍ਹਾਂ ਇਹ ਸਾਫ਼ ਹੋ ਸਕਣ। ਦੋ ਤਿੰਨ ਪਾਣੀ ਧੋਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਟੋਕਰੀ ਵਿੱਚ ਕੱਢ ਲਓਗੇ ਤੇ ਇਹਦਾ ਜਿਹੜਾ ਪਾਣੀ ਆ ਉਹ ਡਰੇਨ ਕਰੋਗੇ ਤਾਂ ਜੋ ਇਹਦੇ ਜਿਹੜਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਅਦਰਕ ਅਦਰਕ ਹਰੀਆਂ ਮਿਰਚਾਂ ਪਾ ਕੇ ਇਸ ਨੂੰ ਇੱਕ ਫਾਈਨ ਪੇਸਟ ਦੇ ਰੂਪ ਵਿੱਚ ਬਣਾ ਲਓਗੇ। ਇਸ ਮੇਥਰਿਆਂ ਦਾ ਪੇਸਟ ਬਣਾ ਲਓਗੇ। ਤੁਸੀਂ ਦੇਖੋਗੇ ਕਿੰਨਾ ਸੋਹਣਾ ਕਲਰ ਆਇਆ। ਤੇ ਇਹਨੂੰ ਪਕਾਵਾਂਗੇ ਆਪਾਂ ਮੱਕੀ ਦੇ ਆਟੇ ਵਿੱਚ। ਸੋ ਮੱਕੀ ਦਾ ਆਟਾ ਲਾਂਗੇ, ਉਹਦੇ ਵਿੱਚ ਜਿਹੜਾ ਆਪਾਂ ਇਹ ਮੇਥਰਿਆਂ ਦਾ ਪੇਸਟ ਪਾਇਆ, ਪਹਿਲਾਂ ਤਾਂ ਇਹ ਪਾਵਾਂਗੇ ਆਪਾਂ। ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਮੇਥਰਿਆਂ ਦਾ ਪੇਸਟ ਪਾਓਗੇ। ਉਸ ਤੋਂ ਬਾਅਦ ਇਹਦੇ ਵਿੱਚ ਸਿਰਫ ਆਪਾਂ ਬੇਸਿਕ ਮਸਾਲੇ ਹੀ ਪਾਵਾਂਗੇ, ਇਹਦੇ 'ਚ ਜ਼ਿਆਦਾ ਮਸਾਲੇ ਨਹੀਂ ਪਾਉਣੇ। ਉਸ ਨਾਲ ਜਿਹੜਾ ਇਹਦਾ ਮੇਥਰਿਆਂ ਦਾ ਸਵਾਦ ਆ ਜਿਹੜਾ ਉਹ ਸਹੀ ਨਹੀਂ ਨਹੀਂ ਉੱਭਰ ਕੇ ਆਉਂਦਾ। ਸੋ ਸਭ ਤੋਂ ਪਾਵਾਂਗੇ, ਪਹਿਲਾਂ ਪਾਵਾਂਗੇ ਆਪਾਂ ਨਮਕ, ਫਿਰ ਪਾਵਾਂਗੇ ਮਿਰਚਾਂ। ਮਿਰਚਾਂ ਥੋੜ੍ਹੀਆਂ ਜਿੱਥੇ ਆਪਾਂ ਘੱਟ ਪਾਵਾਂਗੇ ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਨੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜ਼ੀਰਾ ਅਤੇ ਹਲਕਾ ਜਿਹਾ ਪਿੰਚ ਆਫ ਹਲਦੀ। ਉਸ ਤੋਂ ਬਾਅਦ ਇਸ ਮੱਕੀ ਦੇ ਆਟੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਅਤੇ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਚੰਗੀ ਤਰ੍ਹਾਂ ਰਲਾ ਲਵਾਂਗੇ ਤਾਂ ਜੋ ਜਿਹੜੇ ਮਸਾਲੇ ਨੇ ਇਸ ਆਟੇ ਵਿੱਚ ਰਲ ਸਕਣ। ਇੱਥੇ ਮੈਨੂੰ ਥੋੜ੍ਹਾ ਜਿਹਾ ਜਿਹੜਾ ਇਹ ਮੇਥਰਿਆਂ ਦਾ ਪੇਸਟ ਆ ਥੋੜ੍ਹਾ ਘੱਟ ਲੱਗ ਰਿਹਾ ਸੀ, ਸੋ ਆਪਾਂ ਥੋੜ੍ਹਾ ਜਿਹਾ ਹੋਰ ਪਾ ਰਹੇ ਹਾਂ ਤਾਂ ਜੋ ਜਿਹੜੀ ਇਹ Makki di roti ਦਾ ਕਲਰ ਹੈ ਜਿਹੜਾ ਬਹੁਤ ਸੋਹਣਾ ਆਏ। ਸੋ ਚੰਗੀ ਤਰ੍ਹਾਂ ਰਲਾਉਂਦੇ ਹੋਏ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗੁਨਗੁਨਾ ਪਾਣੀ, ਹਲਕਾ ਜਿਹਾ ਕੋਸਾ ਪਾਣੀ ਪਾ ਕੇ ਆਪਾਂ ਇਸ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਇੱਕਦਮ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ, ਕਿਉਂਕਿ ਜਿਹੜਾ ਨਮਕ ਅਤੇ ਮਿਰਚਾਂ ਨੇ ਉਹ ਵੀ ਜਦੋਂ ਆਟੇ ਨਾਲ ਰਲ ਜਾਂਦੇ ਨੇ ਤਾਂ ਉਹ ਆਪਣਾ ਪਾਣੀ ਛੱਡਦੇ ਨੇ। ਸੋ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇਸ ਨੂੰ ਚੰਗੀ ਤਰ੍ਹਾਂ ਮਲ ਕੇ ਆਪਾਂ ਗੁੰਨ ਲਵਾਂਗੇ। ਜਿਵੇਂ ਜਿਵੇਂ ਲੋੜ ਪੈਂਦੀ ਉਵੇਂ ਥੋੜ੍ਹਾ ਥੋੜ੍ਹਾ ਪਾਣੀ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਅਤੇ ਇਸ ਨੂੰ ਗੁੰਨਦੇ ਜਾਵਾਂਗੇ। ਸੋ ਲਓ ਜੀ, ਆਪਣਾ ਆਟਾ ਰੈਡੀ ਹੈ। ਇਸ ਨੂੰ ਚੰਗੀ ਤਰ੍ਹਾਂ ਮਲ ਕੇ ਹੁਣ ਆਪਾਂ ਰੋਟੀ ਬਣਾਵਾਂਗੇ। ਇਸ ਤੋਂ ਬਾਅਦ ਇਸ ਦੀ ਰੋਟੀ ਬਣਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਇਸ ਨੂੰ ਮਲਾਂਗੇ ਤਾਂ ਜੋ ਜਿਹੜਾ ਆਟਾ ਇਹ ਸੋਫਟ ਹੋ ਜਾਏ। ਲਓ ਜੀ, ਆਪਣੀ ਰੋਟੀ ਰੈਡੀ ਹੈ। ਇਸ ਨੂੰ ਹੁਣ ਆਪਾਂ ਤਵੇ ਉੱਤੇ ਇਸ ਨੂੰ ਸੇਕ ਲਵਾਂਗੇ। ਤੁਸੀਂ ਇਸ ਨੂੰ ਤਵੇ 'ਤੇ ਤਲ ਕੇ ਵੀ ਖਾ ਸਕਦੇ ਹੋ, ਪਰ ਆਪਾਂ ਇਸ ਨੂੰ ਸਿਰਫ ਮੱਖਣ ਨਾਲ ਖਾਣਾ, ਆਪਾਂ ਇਸ ਨੂੰ ਤਲਣਾ ਨਹੀਂ। ਤੁਹਾਡੀ ਮਰਜ਼ੀ ਹੈ, ਤੁਸੀਂ ਤਲਣਾ ਤਲ ਸਕਦੇ ਹੋ। ਇਸ ਦੇ ਨਾਲ ਲੈ ਰਹੇ ਹਾਂ ਆਪਾਂ ਜੀ ਦਹੀਂ, ਅਤੇ ਦਹੀਂ ਦੇ ਨਾਲ ਲੈ ਰਹੇ ਹਾਂ ਆਪਾਂ ਥੋੜ੍ਹਾ ਜਿਹਾ ਮੱਖਣ, ਨਾਲ ਲਵਾਂਗੇ ਆਪਾਂ ਲੱਸੀ। ਇਹ ਜਿਹੜਾ ਨਾਸ਼ਤਾ ਹੈ ਜੀ, ਇਹ ਜਿਹੜੀ ਰੋਟੀ ਹੈ ਮੇਥਰਿਆਂ ਦੀ, ਐਵੇਂ ਹੀ ਸੋਹਣੀ ਲੱਗਦੀ। ਤੁਸੀਂ ਵੇਖ ਰਹੇ ਹੋ ਕਿ ਰੋਟੀ ਬਹੁਤ ਸੋਫਟ ਬਣੀ ਹੈ। ਸੋ ਲਓ ਜੀ, ਆਪਣਾ ਜਿਹੜਾ ਨਾਸ਼ਤਾ ਉਹ ਰੈਡੀ ਹੈ। ਸੋ ਬਣਾਓ ਅਤੇ ਸਭ ਨੂੰ ਖਵਾਓ ਅਤੇ ਦੱਸਣਾ ਕਿਸ ਕਿਸ ਨੂੰ ਜਿਹੜੀ ਇਹ ਮੇਥਰਿਆਂ ਵਾਲੀ ਰੋਟੀ ਪਸੰਦ ਹੈ।